ਜੈ ਭੀਮ, ਜੈ ਭਾਰਤ। ਅੱਜ ਅਸੀਂ ਉਸ ਮਹਾਨ ਸ਼ਖਸੀਅਤ ਨੂੰ ਯਾਦ ਕਰ ਰਹੇ ਹਾਂ। ਮੇਰੇ ਕਹਿਣ ਦਾ ਭਾਵ ਭਾਰਤ ਰਤਨ ਡਾਕਟਰ ਭੀਮ ਰਾਓ ਅੰਬੇਦਕਰ ਸਾਹਿਬ ਜੀ ਦਾ ਅੱਜ ਪ੍ਰੀਨਿਰਵਾਣ ਦਿਵਸ ਹੈ, ਛੇ ਦਸੰਬਰ ਹੈ। ਉਸ ਮਹਾਨ ਹਸਤੀ ਨੂੰ ਅੱਜ ਅਸੀਂ ਸ਼ਰਧਾ ਦੇ ਫੁੱਲ ਭੇਟ ਕਰਨ ਵਾਸਤੇ ਇੱਥੇ ਸਾਰੇ ਅੰਮ੍ਰਿਤਸਰ ਜ਼ਿਲ੍ਹੇ ਦੀ ਕਰੀਮ ਇਕੱਠੇ ਹੋਏ ਹਾਂ, ਜਿਨ੍ਹਾਂ ਨੇ ਦਲਿਤਾਂ, ਪਛੜਿਆਂ ਔਰ ਦੌਲਤ ਔਰ ਔਰਤਾਂ ਦੇ ਹੱਕਾਂ ਵਾਸਤੇ ਆਪਣੀ ਸਿਹਤ ਸਾਰੀ ਜ਼ਿੰਦਗੀ ਲਾ ਦਿੱਤੀ। ਆਪਣਾ ਸਾਰਾ ਪਰਿਵਾਰ, ਆਪਣੇ ਚਾਰੇ ਬੱਚੇ, ਆਪਣਾ ਸਾਰਾ ਪਰਿਵਾਰ ਦੇਸ਼ ਔਰ ਸਮਾਜ ਦੇ ਉੱਤੋਂ ਕੁਰਬਾਨ ਕਰ ਦਿੱਤਾ। ਅਸੀਂ ਉਹਨਾਂ ਨੂੰ ਅੱਜ ਸ਼ਰਧਾ ਦੇ ਫੁੱਲ ਭੇਟ ਕਰਨ ਵਾਸਤੇ ਇਕੱਠੇ ਹੋਏ ਹਾਂ। ਮੇਰੀ ਸਾਰੇ ਹੀ ਹਿੰਦੁਸਤਾਨ ਦੇ ਔਰ ਸੰਸਾਰ ਭਰ ਦੇ ਜਿਹੜੇ ਲੋਕਾਂ ਨੂੰ ਬੇਨਤੀ ਆ ਕਿ ਉਸ ਮਹਾਨ ਸ਼ਖਸੀਅਤ ਦੀ ਜਿਹੜੀ ਦੇਣ ਆ, ਭਾਰਤ ਨੂੰ ਇੰਨਾ ਵੱਡਾ ਸੰਵਿਧਾਨ ਦੇ ਦੇਣਾ ਔਰ ਉਸ ਤੋਂ ਬਾਅਦ ਜੋ ਉਹਨਾਂ ਨੇ ਚਾਨਣਾ ਚਾਨਣ ਮਨਾਰਾ ਸਾਨੂੰ ਦਿਖਾਇਆ ਹੈ, ਉਸ ਨੂੰ ਅਸੀਂ ਪੂਰਿਆਂ ਕਰਨ ਲਈ ਸਾਰੇ ਇਕਜੁੱਟ ਹੋ ਕੇ, ਜੋ ਉਹਨਾਂ ਦਾ ਮਿਸ਼ਨ ਸੀ ਉਸ ਮਿਸ਼ਨ ਨੂੰ ਪੂਰਾ ਕਰਨ ਲਈ ਸਾਰੇ ਇਕਜੁੱਟ ਹੋ ਕੇ ਸਾਰੇ ਭਾਰਤ ਦੇ ਜਿਹੜੇ ਆ ਦਲਿਤ, ਪਛੜੇ, ਆਦੀਵਾਸੀ ਔਰ ਖਾਸ ਕਰਕੇ ਔਰਤਾਂ ਦੇ ਹੱਕਾਂ ਲਈ ਜਿਹੜਾ ਉਹਨਾਂ ਨੇ ਆਪਣਾ ਯੋਗਦਾਨ ਪਾਇਆ ਸੀ, ਉਸ ਨੂੰ ਯਾਦ ਰੱਖਦੇ ਹੋਏ ਜੋ ਉਹਨਾਂ ਦਾ ਮਿਸ਼ਨ ਅਧੂਰਾ ਹੈ ਉਸ ਨੂੰ ਪੂਰਾ ਕਰਨ ਲਈ ਸਾਰੇ ਇਕਜੁੱਟ ਹੋਈਏ। ਜੈ ਭੀਮ, ਜੈ ਭਾਰਤ।
ਜੈ ਸੰਵਿਧਾਨ।
ਜੈ ਭਾਰਤ, ਜੈ ਸੰਵਿਧਾਨ।
ਜੈ ਸੰਵਿਧਾਨ,
ਅੱਜ ਬਾਬਾ ਸਾਹਿਬ ਦੇ ਪਰਿਨਿਰਵਾਣ ਦਿਵਸ ਤੇ ਮੈਂ ਇਸ ਚੈਨਲ ਦੇ ਮਾਧਿਅਮ ਤੋਂ ਮੈਸੇਜ ਇਹ ਦੇਣਾ ਚਾਹੁੰਦਾ ਕਿ ਬਾਬਾ ਸਾਹਿਬ ਦੇ ਤਿੰਨ ਮੂਲ ਮੰਤਰ ਸੀ: ਸਮਾਜ ਦੇ ਲੋਕ ਸਿੱਖਿਅਤ ਹੋਣ ਔਰ ਸੰਗਠਿਤ ਹੋਣ ਤੇ ਸੰਘਰਸ਼ ਕਰਨ। ਸਿੱਖਿਆ ਜਿਹੜੀ ਹੈ ਕਿ ਉਹ ਆਪਾਂ ਨੂੰ ਸੰਗਠਿਤ ਕਰਦੀ ਹੈ, ਸੰਘਰਸ਼ ਕਰਦੀ ਹੈ ਚੰਗੇ ਕੰਮਾਂ ਵਾਸਤੇ। ਅੱਜ ਜੋ ਦੇਸ਼ ਦੇ ਹਾਲਾਤ ਹੈ, ਉਸ ਵਾਸਤੇ ਸਾਰਿਆਂ ਨੂੰ ਭਾਰਤ ਦੇ ਦੇ ਇਤਿਹਾਸ ਤੋਂ ਜਾਣੂ ਹੋਣ ਦੀ ਜ਼ਰੂਰਤ ਹੈ। ਮਹਾਪੁਰਸ਼ਾਂ ਦਾ ਜਿਹੜਾ ਗਿਆਨ ਹੈ, ਉਸ ਦੇਸ਼ 'ਚ ਜਿਹੜਾ ਗਿਆਨ ਹੈ, ਉਹ ਗਤੀਸ਼ੀਲ ਲੋਕਾਂ ਨੇ ਗਿਆਨ ਅਪਣਾਇਆ ਤੇ ਉੱਥੇ ਭਗਤੀ ਦੇ ਅੰਦੋਲਨ 'ਚ ਸ਼ਾਮਲ ਹੋਏ ਨੇ। ਜਿਹੜਾ ਮਹਾਪੁਰਸ਼ਾਂ ਦਾ ਸਹੀ ਮਾਇਨੇ 'ਚ ਜਿਹੜਾ ਗਿਆਨ ਸੀ, ਉਹ ਪ੍ਰਗਤੀਸ਼ੀਲ ਗਿਆਨ ਸੀ ਕਿ ਜਿਹੜਾ ਇਨਸਾਨ ਨੂੰ ਦੇਸ਼ ਦਾ ਮਾਮਲਾ ਹੋਵੇ ਤੇ ਜਾਂ ਆਪਣੀ ਸਟੇਟ ਦਾ ਮਾਮਲਾ ਹੋਵੇ ਜਾਂ ਪਰਿਵਾਰ ਦਾ ਮਾਮਲਾ ਹੋਵੇ, ਸਮਾਜ ਦੇ ਲੋਕਾਂ ਨੂੰ ਸ਼ਿਕਸ਼ਿਤ ਕਰਨ ਵਾਸਤੇ, ਸੰਗਠਿਤ ਕਰਨ ਵਾਸਤੇ, ਸੰਘਰਸ਼ ਕਰਨ ਵਾਸਤੇ ਮਹਾਪੁਰਸ਼ਾਂ ਦਾ ਜਿਹੜਾ ਗਿਆਨ ਸੀ, ਉਹ ਪ੍ਰਗਤੀਸ਼ੀਲ ਗਿਆਨ ਹੋਣਾ ਚਾਹੀਦਾ। ਇਸ ਸੋਚ ਦੇ ਨਾਲ ਬਾਬਾ ਸਾਹਿਬ ਦੇ ਤਿੰਨਾਂ ਮੂਲ ਮੰਤਰਾਂ ਨੂੰ ਸ਼ਿਕਸ਼ਿਤ ਬਣ ਕੇ, ਸੰਗਠਿਤ ਹੋ ਕੇ ਸੰਘਰਸ਼ ਕਰਨ ਵਾਸਤੇ ਦੇਸ਼ ਦੇ ਅੰਦਰ ਚੰਗੀ ਸੋਚ ਦਾ, ਮਾਨਵਤਾ ਦਾ, ਇਨਸਾਨੀਅਤ ਦਾ ਭਲਾ ਹੋਵੇ, ਸਾਰੇ ਦੇਸ਼ ਦੇ ਲੋਕਾਂ ਦਾ ਭਲਾ ਹੋਵੇ, ਉਸ ਸੋਚ ਨੂੰ ਲੈ ਕੇ ਅੱਜ ਮਹਾਪੁਰਸ਼ਾਂ ਦੀ ਸੋਚ ਨੂੰ, ਬਾਬਾ ਸਾਹਿਬ ਦੀ ਸੋਚ ਨੂੰ ਲੈ ਕੇ ਸਾਨੂੰ ਅੱਗੇ ਵਧਣਾ, ਤਾਂ ਕਿ ਜਿਹੜਾ ਬਾਬਾ ਸਾਹਿਬ ਦਾ ਸੁਪਨਿਆਂ ਦਾ ਭਾਰਤ ਦੇਸ਼ ਸੀ, ਉਹਨੂੰ ਸੁਪਨਿਆਂ ਦੇ ਭਾਰਤ ਦੇਸ਼ ਨੂੰ ਅਖੰਡ ਭਾਰਤ ਜਿਹੜਾ ਨਾ ਸਾਰੀ ਮਾਨਵਤਾ ਦਾ ਜਿਹ 'ਚ ਕਲਿਆਣ ਕਲਿਆਣ ਹੋਏ, ਜਿਹੜਾ ਸੰਤ ਮਹਾਂਪੁਰਸ਼ਾਂ ਨੇ ਸੰਦੇਸ਼ ਦਿੱਤਾ ਸੀ, ਉਹ ਬਾਬਾ ਸਾਹਿਬ ਨੇ ਬੁੱਧਾ ਨੇ ਮਾਧਿਅਮ ਤੋਂ ਜਿਹੜਾ ਸੰਦੇਸ਼ ਦਿੱਤਾ ਸੀ, ਉਹ 'ਚ ਲੋਕਾਂ ਦਾ ਕਲਿਆਣ ਹੋ ਸਕਦਾ। ਭਾਰਤ ਦੀ ਉਹਦੇ 'ਚ ਹੀ ਉੱਨਤੀ ਹੈ। ਜਿਹੜੇ ਦੇਸ਼ ਦੇ ਲੋਕਾਂ ਦਾ ਧਿਆਨ ਰੱਖਣਗੇ, ਉਹ ਦੇਸ਼ ਦੇ ਅੰਦਰ ਸੱਤਾ ਦੇ ਵਿੱਚ ਆਉਣ ਦੇ ਹੱਕਦਾਰ ਹੋਣਗੇ। ਇਸ ਲਈ ਬਾਬਾ ਸਾਹਿਬ ਦੀ ਸੋਚ ਨੂੰ ਅਪਣਾਉਂਦੇ ਹੋਏ ਤੇ ਸਾਰਿਆਂ ਨੂੰ ਰਲ ਮਿਲ ਕੇ ਏਕਤਾ ਦੇ ਨਾਲ, ਮਾਨਵਤਾ ਦੇ ਭਲੇ ਦੇ ਨਾਲ, ਮਾਨ ਸਨਮਾਨ ਦੇ ਨਾਲ ਸਾਰਿਆਂ ਦਾ ਦੇਸ਼ ਤੇ ਮਾਨ ਸਨਮਾਨ ਹੋਵੇ, ਸਾਰੇ ਲੋਕਾਂ ਦੀ ਏਕਤਾ ਹੋਵੇ, ਸਾਰਿਆਂ ਦੇ ਲੋਕਾਂ ਦਾ ਜਿਹੜਾ ਧਰਮ ਦੇ ਮਾਮਲੇ 'ਚ ਇੱਜ਼ਤ ਮਾਨ ਬਣੇ। ਇਹਨਾਂ ਸ਼ਬਦਾਂ ਦੇ ਨਾਲ ਸੱਚੀ ਸ਼ਰਧਾਂਜਲੀ ਬਾਬਾ ਸਾਹਿਬ ਨੂੰ ਇਹੋ ਹੀ ਹੈ ਕਿ ਬਾਬਾ ਸਾਹਿਬ ਦੀ ਸੋਚ ਦੇ ਉੱਤੇ ਪਹਿਰਾ ਦੇਣਾ। ਜੈ ਭੀਮ, ਜੈ ਭਾਰਤ।